ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ Punjab ਦੀਆਂ ਵੱਡੀਆਂ ਖਬਰਾਂ ਤੇ। ਕੈਬਨਿਟ ਮੀਟਿੰਗ ਤੋਂ ਬਾਅਦ ਕੈਬਨਿਟ ਮੰਤਰੀ ਤਰਨਪ੍ਰੀਤ ਸੌਂਦ ਤੇ ਸੰਸਦ ਮੈਂਬਰ ਸੰਜੀਵ ਅਰੋੜਾ ਨੇ ਕੀਤੀ ਪ੍ਰੈਸ ਕਾਨਫਰੰਸ। ਮੀਟਿੰਗ ਵਿੱਚ ਲਏ ਗਏ ਕਈ ਵੱਡੇ ਫੈਸਲੇ। ਕੈਬਨਿਟ ਮੰਤਰੀ ਤਰਨਪ੍ਰੀਤ ਸੌਂਦ ਨੇ ਕਿਹਾ, ਵਪਾਰੀਆਂ ਲਈ ਅੱਜ ਦਾ ਦਿਨ ਇਤਿਹਾਸਿਕ ਦਿਨ ਬਣਿਆ। ਬੀਤੇ ਦਿਨੀ ਸੀਐਮ ਮਾਨ ਨੇ 4 ਮੀਟਿੰਗਾਂ ਵਿੱਚ ਵਪਾਰੀਆਂ ਨਾਲ ਕੀਤੀ ਸੀ ਗੱਲਬਾਤ। ਤਰਨਪ੍ਰੀਤ ਸੌਂਦ ਨੇ ਪ੍ਰੈਸ ਕਾਨਫਰੰਸ ਵਿੱਚ ਦਿੱਤਾ ਵੱਡਾ ਬਿਆਨ, ਕਿਹਾ Punjab ਦੇ ਵਪਾਰ ਨੂੰ ਨੰਬਰ 1 ਬਣਾਉਣਾ ਸਰਕਾਰ ਦਾ ਮੁੱਖ ਟੀਚਾ। ਪ੍ਰੈਸ ਕਾਨਫਰੰਸ ਵਿੱਚ ਤਰਨਪ੍ਰੀਤ ਸੌਂਦ ਨੇ ਦੱਸਿਆ ਕਿ ਵਪਾਰੀਆਂ ਨੂੰ ਪੁੱਛ ਕੇ ਲਏ ਗਏ ਸਭ ਫੈਸਲੇ। PSIEC ਦੇ ਚੇਅਰਮੈਨ ਦਲਬੀਰ ਢਿੱਲੋਂ ਵੀ ਪ੍ਰੈਸ ਕਾਨਫਰੰਸ ਵਿੱਚ ਰਹੇ ਮੌਜੂਦ। ਪ੍ਰੈਸ ਕਾਨਫਰੰਸ ਦੇ ਚਲਦੇ ਤਰਨਪ੍ਰੀਤ ਸੌਂਦ ਨੇ ਦੱਸਿਆ ਕਿ ਮਾਨ ਸਰਕਾਰ ਦੀ ਰਿਹਾਇਸ਼ ਤੇ ਹੋਈ ਕੈਬਨਿਟ ਮੀਟਿੰਗ ਵਿੱਚ ਦੋ OTS ਸਕੀਮਾਂ ਨੂੰ ਕੈਬਨਿਟ ਨੇ ਦਿੱਤੀ ਮਨਜ਼ੂਰੀ। ਇਸ ਦੇ ਨਾਲ ਹੀ ਕੈਬਨਿਟ ਮੀਟਿੰਗ ਵਿੱਚ ਲਿਆ ਗਿਆ ਫੈਸਲਾ ਕਿ ਲੈਂਡ ਐਨਹਾਂਸਮੈਂਟ 8% ਜਮ੍ਹਾਂ ਕਰਵਾਉਣ ਨੂੰ ਦਿੱਤੀ ਗਈ ਮਨਜ਼ੂਰੀ। ਤਰਨਪ੍ਰੀਤ ਸੌਂਦ ਨੇ ਕਿਹਾ ਕਿ ਜਿਨ੍ਹਾਂ ਦੀ ਪ੍ਰਿੰਸੀਪਲ ਰਕਮ ਟੁੱਟੀ ਹੋਈ ਹੈ, ਉਹ ਵੀ ਹੁਣ 8% ਭਰ ਕੇ ਵਪਾਰੀ ਇੱਜ਼ਤ ਮਾਣ ਨਾਲ ਕਰ ਸਕਦੇ ਹਨ ਆਪਣਾ ਕੰਮ। ਪ੍ਰੈਸ ਕਾਨਫਰੰਸ ਵਿੱਚ ਇਹ ਵੀ ਕੀਤਾ ਗਿਆ ਐਲਾਨ ਕਿ 31 ਦਸੰਬਰ 2025 ਤੱਕ ਲਾਗੂ ਰਹਿਣਗੀਆਂ ਪ੍ਰਿੰਸੀਪਲ ਅਮਾਉਂਟ ਅਤੇ ਲੈਂਡ ਐਨਹਾਂਸਮੈਂਟ ਸਕੀਮਾਂ। ਅੱਜ 4 ਵਜੇ ਚੰਡੀਗੜ੍ਹ ਵਿਖੇ ਸੀਐਮ ਮਾਨ ਨਾਲ ਕਿਸਾਨ ਕਰਨਗੇ ਅਹਿਮ ਬੈਠਕ। ਮੁੱਖ ਮੰਤਰੀ ਮਾਨ ਤੇ ਐਸਕੇਐਮ ਆਗੂਆਂ ਵਿਚਾਲੇ ਹੋਵੇਗੀ ਮੀਟਿੰਗ। ਮੀਟਿੰਗ ਵਿੱਚ ਕਿਸਾਨ ਨੀਤੀ ਸਮੇਤ ਕਈ ਮੁੱਖ ਮੰਗਾਂ ਨੂੰ ਲੈ ਕੇ ਹੋ ਸਕਦੀ ਹੈ ਚਰਚਾ। ਮੁੱਖ ਮੰਗਾਂ ਵਿੱਚ ਕੇਂਦਰ ਸਰਕਾਰ ਵੱਲੋਂ ਕੌਮੀ ਖੇਤੀ ਮੰਡੀਕਰਨ ਨੀਤੀ ਖਰੜੇ ਨੂੰ ਰੱਦ ਕਰਨਾ, ਸਵਾਮੀਨਾਥਨ ਫਾਰਮੂਲੇ ਤਹਿਤ ਐਮਐਸਪੀ ਗਾਰੰਟੀ ਕਾਨੂੰਨ ਬਣਾਉਣਾ, Punjab ਸਰਕਾਰ ਵੱਲੋਂ ਐਮਐਸਪੀ ਤੇ ਖਰੀਦ ਕਰਨ ਦੀ ਵੀ ਹੈ ਮੰਗ। ਇਹ ਸਨ Punjab ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।